ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਇਕਵੰਜਵੇਂ ਸ਼ਲੋਕ ਦੇ ਅੰਦਰ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਸਤਿਗੁਰੂ ਜੀ ਆਖਦੇ ਨੇ ਕਿ ਹੇ ਬੰਦੇ, ਚਿੰਤਾ ਉਸ ਗੱਲ ਦੀ ਜਾਂ ਉਸ ਘਟਨਾ ਦੀ ਕਰਨੀ ਚਾਹੀਦੀ ਹੈ ਜਿਸ ਬਾਰੇ ਗੁੰਜਾਇਸ਼ ਹੋਵੇ ਕਿ ਇਹ ਕਦੇ ਵਾਪਰਨ ਵਾਲੀ ਨਹੀਂ, ਜਿਸ ਬਾਰੇ ਪਤਾ ਹੈ ਕਿ ਇਹ ਅਟਲ ਸਚਾਈ ਹੈ, ਵਾਪਰ ਕੇ ਹੀ ਰਹੇਗੀ। ਉਸ ਦੀ ਚਿੰਤਾ ਕਰਨ ਨਾਲ ਉਸ ਹੋਣੀ ਨੂੰ ਟਾਲਿਆ ਜਾਂ ਬਦਲਿਆ ਨਹੀਂ ਜਾ ਸਕਦਾ। ਮੌਤ ਜਾਂ ਹੋਰ ਅਨੇਕਾਂ ਐਸੀਆਂ ਘਟਨਾਵਾਂ ਜਾਂ ਨਤੀਜੇ ਜਿਨ੍ਹਾਂ ਦੇ ਵਾਪਰਨ ਤੋਂ ਪਹਿਲਾਂ ਹੀ ਮਨੁੱਖ ਬਹੁਤ ਵਾਰ ਡੂੰਘੀ ਉਦਾਸੀ, ਢਹਿੰਦੀ ਕਲਾ ਜਾਂ ਚਿੰਤਾ ਦੇ ਆਲਮ ਵਿੱਚ ਡਿੱਗ ਜਾਂਦਾ ਹੈ ਤੇ ਇਹ ਸੋਚ ਕੇ ਮਿਲੇ ਹੋਏ ਕੀਮਤੀ ਜੀਵਨ ਨੂੰ ਵੀ ਚੰਗੀ ਤਰ੍ਹਾਂ ਮਾਣ ਨਹੀਂ ਪਾਉਂਦਾ। ਪਰ ਗੁਰੂ ਸਾਹਿਬ ਜੀ ਆਖਦੇ ਨੇ ਕਿ ਹੇ ਬੰਦਿਆ, ਜਦ ਤੈਨੂੰ ਪਤਾ ਹੈ ਕਿ ਤੇਰੇ ਯਤਨਾਂ ਜਾਂ ਸੋਚ ਚਿੰਤਾ ਨਾਲ ਹੋਣੀ ਨੂੰ ਬਦਲਿਆ ਨਹੀਂ ਜਾ ਸਕਦਾ, ਫਿਰ ਚਿੰਤਾ ਕਿਉਂ ਕਰਦਾ ਹੈ? ਚਿੰਤਾ ਤਾਂ ਤਾਂ ਕਰੇ ਜੇ ਇਹ ਕਦੇ ਪਹਿਲਾਂ ਇਸ ਕੁਦਰਤ ਵਿੱਚ ਵਾਪਰਿਆ ਨਾ ਹੋਵੇ। ਅੱਗੇ ਆਖਦੇ ਨੇ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਿ ਇਹ ਸੰਸਾਰ ਦਾ ਜਿਹੜਾ ਰਾਹ ਹੈ, ਸੰਸਾਰ ਦਾ ਜੋ ਚੱਲਣ ਹੈ, ਇੱਥੇ ਸਥਿਰ ਜਾਂ ਸਦੀਵ ਕੁਝ ਨਹੀਂ, ਸਭ ਕੁਝ ਬਿਨਸਣਹਾਰ ਹੈ। ਜਦੋਂ ਕੁਝ ਸਦੀਵ ਰਹਿਣ ਵਾਲਾ ਹੈ ਹੀ ਨਹੀਂ, ਤਾਂ ਹੇ ਬੰਦੇ, ਤੇਰੀ ਚਿੰਤਾ ਦੇ ਨਾਲ ਕੀ ਕੁਝ ਰੁਕ ਜਾਂ ਬਦਲ ਸਕਦਾ ਹੈ? ਤਾਂ ਫਿਰ ਸਤਿਗੁਰੂ ਆਖਦੇ ਨੇ ਕਿ ਬੰਦਿਆ, ਉਦਾਸੀ ਤੇ ਚਿੰਤਾ ਦੇ ਬੋਝ ਵਿੱਚੋਂ ਨਿਕਲ ਕੇ ਕਿਉਂ ਨਹੀਂ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਦੇ ਆਹਰ ਵਿੱਚ, ਸੋਹਣਾ ਬਣਾਉਣ ਦੇ ਯਤਨ ਦੇ ਵਿੱਚ ਲੱਗਦਾ ਹੈ?